ਸਾਵਧਾਨ, ਸਾਵਧਾਨ, ਸਾਵਧਾਨ! SIM card ਦੇ ਨਾਲ ਜੁੜਿਆ ਇਹ ਨਿਯਮ ਟੁੱਟਿਆ ਤਾਂ ਲੱਗੇਗਾ 2 ਲੱਖ ਰੁਪਏ ਦਾ ਜੁਰਮਾਨਾ ਤੇ ਤੁਹਾਨੂੰ ਹੋ ਸਕਦੀ ਆ ਜੇਲ੍ਹ। ਜੇਕਰ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਇੱਕ ਤੋਂ ਵੱਧ ਸਿਮ ਹੈ, ਤਾਂ ਹੁਣ ਤੁਸੀਂ ਆ ਖਬਰ ਜ਼ਰੂਰ ਸੁਣ ਲਿਓ ਤੇ ਤੁਸੀਂ ਸਾਵਧਾਨ ਵੀ ਹੋ ਜਾਇਓ, ਕਿਉਂਕਿ ਹੁਣ ਇੱਕ ਤੋਂ ਵੱਧ ਸਿਮ ਜੇਕਰ ਤੁਹਾਡੇ ਲਵੇ ਹੋਣਗੇ ਤਾਂ ਤੁਹਾਡੇ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਫਰਾਡ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿੱਥੇ ਕਿ ਠੱਗੀਆਂ ਲੋਕਾਂ ਦੇ ਨਾਲ ਕੀਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਹੁਣ ਇੱਕ ਨਵਾਂ ਨਿਯਮ ਜਿਹੜਾ ਲਾਗੂ ਕਰ ਦਿੱਤਾ ਗਿਆ। ਪਰ ਜੇਕਰ ਤੁਸੀਂ ਇਹਨਾਂ ਨਿਯਮਾਂ ਨੂੰ ਨਹੀਂ ਮੰਨਦੇ ਤਾਂ ਤੁਹਾਨੂੰ ਸਾਰਾ ਕੁਝ ਮਹਿੰਗਾ ਪੈ ਸਕਦਾ। ਸਿਮ ਖਰੀਦਣਾ ਵੀ ਤੁਹਾਨੂੰ ਬੇਹੱਦ ਮਹਿੰਗਾ ਪਵੇਗਾ। ਜੇਕਰ ਤੁਸੀਂ ਵੀ ਹੁਣ ਸਿਮ ਜਿਹੜਾ ਫਾਲਤੂ ਚਲਾਉਂਦੇ ਹੋ, ਜਾਂ ਫਿਰ ਅਸੀਂ ਇਹ ਕਹਿ ਸਕਦੇ ਕਿ ਤੁਹਾਡੇ ਨਾਮ ਤੇ ਸਿਮ ਆ, ਤੁਸੀਂ ਕਿਸੇ ਹੋਰ ਨੂੰ ਦੇ ਦਿੱਤਾ, ਕੋਈ ਵੀ ਚਲਾਉਂਦਾ ਹੈ, ਤਾਂ ਹੁਣ ਕਾਰਵਾਈ ਉਸ ਦੇ ਖਿਲਾਫ ਹੋਵੇਗੀ ਜਿਸ ਦੇ ਨਾਮ ਤੇ ਸਿਮ ਹੋਵੇਗੀ। ਹੁਣ ਤੁਹਾਨੂੰ ਦੱਸ ਦਈਏ ਕਿ ਸਿੰਮਾਂ ਦੇ ਇਸ ਨਿਯਮ ਦੇ ਵਿੱਚ ਵੱਡਾ ਬਦਲਾਅ ਆਇਆ, ਜਿਸ ਦੇ ਚੱਲਦਿਆਂ ਤੁਹਾਨੂੰ ਮਹਿੰਗਾ ਪੈ ਸਕਦਾ ਇੱਕ ਤੋਂ ਵੱਧ ਸਿਮ ਰੱਖਣਾ ਤੇ ਤੁਹਾਡੇ ਆਪਣੇ ਨਾਮ ਤੇ ਸਿਮ ਲੈ ਕੇ ਕਿਸੇ ਹੋਰ ਨੂੰ ਦੇਣਾ, ਕਿਉਂਕਿ ਇਸ ਦੇ ਜਿਹੜੇ ਨਿਯਮ ਲਾਗੂ ਹੋਏ ਨੇ ਉਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ, ਫਿਰ ਤੁਹਾਨੂੰ ਸਾਰਾ ਕੁਝ ਸਮਝ ਆ ਜਾਵੇਗਾ। ਅੱਜ ਕੱਲ੍ਹ ਲਗਭਗ ਹਰ ਵਿਅਕਤੀ ਮੋਬਾਈਲ ਦੀ ਵਰਤੋਂ ਕਰ ਰਿਹਾ। ਲੋਕ ਮੋਬਾਈਲ ਲਈ SIM card ਖਰੀਦਦੇ ਨੇ। ਪਹਿਲਾਂ ਕਿ SIM card ਰੱਖਣ ਦਾ ਰੁਝਾਨ ਸੀ, ਇਸ ਕਾਰਨ ਪਹਿਲਾਂ ਡਿਊਲ SIM card ਵਾਲੇ ਮੋਬਾਈਲ ਕਾਫੀ ਮਸ਼ਹੂਰ ਸਨ, ਪਰ ਹੁਣ ਜ਼ਿਆਦਾਤਰ ਲੋਕ ਆਪਣੇ ਫੋਨ ਦੇ ਵਿੱਚ ਇੱਕ ਹੀ ਸਿਮ ਰੱਖਦੇ ਨੇ। ਪਰ ਅਸੀਂ ਆਪਣੇ ਨਾਮ ਤੇ ਕਈ SIM card ਖਰੀਦਦੇ ਹਾਂ, ਜੋ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਮੋਬਾਈਲ ਫੋਨਾਂ ਦੇ ਵਿੱਚ ਵੀ ਪਾ ਦਿੰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ SIM card ਹੋਣ ਕਾਰਨ ਤੁਸੀਂ ਕਸੂਤੇ ਫਸ ਸਕਦੇ ਹੋ ਅਤੇ ਤੁਹਾਨੂੰ ਲੱਖਾਂ ਰੁਪਏ ਦਾ ਜੁਰਮਾਨਾ ਲੱਗ ਸਕਦਾ ਹੈ? ਵਾਸਤਵ ਦੇ ਵਿੱਚ ਇੱਕ ਤੋਂ ਵੱਧ SIM card ਰੱਖਣ ਲਈ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ। ਤੁਹਾਨੂੰ ਭਾਰੀ ਜੁਰਮਾਨਾ ਹੋ ਸਕਦਾ, ਤੁਸੀਂ ਜੇਲ੍ਹ ਦੀ ਹਵਾ ਵੀ ਖਾ ਸਕਦੇ ਹੋ। ਇਸ ਦੀ ਜਾਣਕਾਰੀ ਦੂਰਸੰਚਾਰ ਐਕਟ 2023 ਦੇ ਵਿੱਚ ਦਿੱਤੀ ਗਈ ਸੀ। ਇਸ ਨਿਯਮ ਦੇ ਤਹਿਤ ਇੱਕ ਵਿਅਕਤੀ ਲਈ ਇੱਕ ਤੋਂ ਵੱਧ SIM card ਰੱਖਣ ਦੀ ਇੱਕ ਸੀਮਾ ਨਿਰਧਾਰਤ ਕੀਤੀ ਗਈ ਹੈ। ਇਸ ਨਿਯਮ ਦੀ ਉਲੰਘਣਾ ਕਰਨ ਤੇ ਸਜ਼ਾ ਦਾ ਪ੍ਰਬੰਧ ਵੀ ਹੈ। ਦੂਰਸੰਚਾਰ ਐਕਟ 2023 ਦੇ ਅਨੁਸਾਰ ਨਿਰਧਾਰਤ ਸੀਮਾ ਤੋਂ ਵੱਧ SIM card ਰੱਖਣ ਤੇ ਜੁਰਮਾਨਾ ਜਾਂ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਨਾਲ ਹੀ ਦੱਸ ਦਈਏ ਕਿ ਦੂਰਸੰਚਾਰ ਐਕਟ 2023 ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ SIM card ਰੱਖਣ ਦੀ ਵੱਧ ਤੋਂ ਵੱਧ ਸੀਮਾ 9 ਰੱਖੀ ਗਈ ਹੈ। ਮਤਲਬ ਕਿ ਕੋਈ ਵਿਅਕਤੀ ਆਪਣੇ ਨਾਂ ਤੇ ਵੱਧ ਤੋਂ ਵੱਧ 9 SIM card ਜਾਰੀ ਕਰ ਸਕਦਾ। ਹਾਲਾਂਕਿ ਜੰਮੂ ਅਤੇ ਕਸ਼ਮੀਰ ਦੇ ਵਿੱਚ ਅਤੇ ਅਸਾਮ ਅਤੇ ਉੱਤਰ ਪੂਰਬੀ ਲਾਇਸੈਂਸਸ਼ੁਦਾ ਸੇਵਾ ਖੇਤਰ ਵਰਗੇ ਕੁਝ ਰਾਜਾਂ ਦੇ ਵਿੱਚ ਇਹ ਸੀਮਾ 6 ਆ।
ਇਹਨਾਂ ਥਾਵਾਂ ਤੇ ਰਹਿਣ ਵਾਲੇ ਲੋਕ 6 ਤੋਂ ਵੱਧ SIM card ਨਹੀਂ ਜਾਰੀ ਕਰ ਸਕਦੇ। ਸਰਕਾਰ ਨੇ ਸਾਈਬਰ ਧੋਖਾਧੜੀ ਨੂੰ ਰੋਕਣ ਲਈ ਇਹ ਨਿਯਮ ਲਾਇਆ ਸੀ। ਜੇਕਰ ਤੁਸੀਂ ਨਿਰਧਾਰਤ ਸੀਮਾ ਤੋਂ ਵੱਧ SIM card ਰੱਖਦੇ ਹੋ ਜਾਂ ਖਰੀਦਦੇ ਹੋ, ਤਾਂ ਤੁਹਾਡੀ ਵਿਰੁੱਧ ਸਿੱਧੀ ਕਾਰਵਾਈ ਹੋਵੇਗੀ ਤੇ ਜੇਕਰ ਕੋਈ ਪਹਿਲੀ ਵਾਰ ਇਸ ਨਿਯਮ ਨੂੰ ਤੋੜਦਾ ਹੈ ਤਾਂ ਉਸ ਨੂੰ 50,000 ਰੁਪਏ ਦਾ ਜੁਰਮਾਨਾ, ਜੇਕਰ ਕਿਸੇ ਨਿਯਮ ਨੂੰ ਦੂਜੀ ਵਾਰ ਤੋੜਦਾ ਹੈ ਤਾਂ ਉਸ ਨੂੰ 2 ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਇੰਨਾ ਹੀ ਨਹੀਂ, ਧੋਖਾਧੜੀ ਨਾਲ SIM card ਹਾਸਲ ਕਰਨ ਦੇ ਦੂਰਸੰਚਾਰ ਐਕਟ 2023 'ਚ ਸਜ਼ਾ ਦੀ ਵਿਵਸਥਾ ਵੀ ਹੋਵੇਗੀ। ਜੇਕਰ ਕੋਈ ਵਿਅਕਤੀ ਧੋਖੇ ਨਾਲ SIM card ਲੈਂਦਾ ਹੈ ਤਾਂ ਉਸ ਨੂੰ 50 ਲੱਖ ਰੁਪਏ ਤੱਕ ਦਾ ਜੁਰਮਾਨਾ, 3 ਸਾਲ ਦੀ ਸਜ਼ਾ ਹੋ ਸਕਦੀ ਹੈ, ਜਾਣੀ ਕਿ ਜੇਲ੍ਹ ਦੀ ਹਵਾ ਖਾ ਸਕਦਾ। Bureau report, Hamdard TV.